ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੋ ਕਿ ਬਠਿੰਡਾ ਦੀ, ਇਹ ਮੰਨ ਕੇ ਚਲੋ ਬਠਿੰਡਾ ਦੀ ਇੰਟਰਵਿਊ ਆ, ਅੱਜ ਤੋਂ ਦੋ ਤਿੰਨ ਦਿਨਾਂ ਦੀ ਇੰਟਰਵਿਊ ਆ, ਜਿਹਦੇ ਵਿੱਚ ਕਿ ਲੋਕਾਂ ਨੂੰ ਪੁੱਛਿਆ ਗਿਆ ਮੀਡੀਆ ਵਾਲਿਆਂ ਨੇ ਵੀ ਐਤਕੀ ਵੋਟ ਕਿਹਨੂੰ ਪਾਓਗੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉੱਥੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਖੜ੍ਹੀ ਹੁੰਦੀ ਹੈ, ਹਨਾ। ਕੋਈ ਕੁਝ ਕਹਿੰਦਾ, ਕੋਈ ਕੁਝ। ਕੋਈ ਕਹਿੰਦਾ ਅਸੀਂ ਆਮ ਆਦਮੀ ਨੂੰ ਪਾਵਾਂਗੇ, ਕੋਈ ਕਹਿੰਦਾ ਅਸੀਂ ਮੋਦੀ ਨੂੰ ਪਾਵਾਂਗੇ, ਕੋਈ ਕਹਿੰਦਾ ਵੀ ਅਸੀਂ ਹਰਸਿਮਰਤ ਕੌਰ ਨੂੰ ਪਾਵਾਂਗੇ। ਤੇ ਕੁਝ ਕੁ ਆਪਾਂ ਸੁਣਿਆ ਵੀ ਜੋ ਕਿ ਆਪਣੇ ਭਰਾ ਬਾਰੇ, ਜੋ ਕਿ ਲੱਖਾ ਸਿੰਘ ਸਿਧਾਣਾ ਬਠਿੰਡਾ ਸੀਟ ਤੋਂ ਖੜ੍ਹੇ ਹੋਏ ਆ, ਆਪਣੇ ਪੰਜਾਬ ਦਾ ਯੋਧਾ, ਜੋ ਕਿ ਨਸ਼ੇ ਦੇ ਮੁੱਦਿਆਂ ਤੇ, ਪਾਣੀ ਦੇ ਮੁੱਦਿਆਂ ਤੇ, ਤੇ ਜੋ ਕਿ ਬੇ ਬੇਰੁ ਬੇਰੁਜ਼ਗਾਰੀਆਂ ਦੇ ਮੁੱਦਿਆਂ ਤੇ ਮੁੱਦਿਆਂ ਤੇ ਗੱਲਾਂ ਕਰਦਾ, ਜੋ ਕਿ ਬਾਈ ਬਈ ਬਹੁਤ ਮੰਨ ਕੇ ਚਲੋ ਵੀ ਕੁਝ ਕੁ ਆਪਾਂ ਲੋਕਾਂ ਤੋਂ ਇਹ ਸੁਣਿਆ ਗਿਆ ਗਾ, ਜਿਵੇਂ ਕਿ ਬਾਈ ਦੀ ਸੋਚ ਆ, ਹੁਣ ਬੰਦਾ ਹਰ ਵਕਤ ਉਹ ਚੀਜ਼ ਨਹੀਂ ਰਹਿੰਦਾ, ਹੁਣ ਬਾਈ ਦੀ ਸੋਚ ਬਦਲ ਗਈ, ਠੀਕ ਆ। ਉਹ ਲੋਕ ਹਜੇ ਵੀ ਨਹੀਂ ਸਮਝ ਰਹੇ, ਉਹ ਬੋਲ ਰਹੇ ਆ ਕਿ ਅਸੀਂ ਇਹ ਤਾਂ ਲਗਾੜਾ ਗਾ, ਵੋ ਆ, ਵਾਹ ਗਾ। ਆਪਦੇ ਦੌਰ 'ਚ ਬਈ ਬੰਦੇ ਤੋਂ ਗਲਤੀ ਕਿਹਦੇ ਤੋਂ ਨਹੀਂ ਹੁੰਦੀ, ਸਾਰਿਆਂ ਤੋਂ ਹੋ ਜਾਂਦੀ ਆ। ਇਸ ਟਾਈਮ ਉਹ ਯੋਧਾ ਆਪਣੇ ਪੰਜਾਬ ਦਾ, ਕਿਸੇ ਨੇ ਮਾਂ ਬੋਲੀ, ਪੰਜਾਬੀ ਮਾਂ ਬੋਲੀ ਆਪਣੀ, ਤੁਸੀਂ ਜਾ ਕੇ ਦੇਖ ਲਓ ਹੈਵੀ ਰੋੜਿਆਂ ਤੇ, ਜਿੱਥੇ ਜਿਵੇਂ ਹੈਵੀ ਰੋੜੇ ਦੇ ਉੱਤੇ ਜਿਹਦੇ ਬੋਰਡ ਲੱਗੇ ਹੁੰਦੇ ਹੈਗੇ, ਉਹਦੇ ਉੱਤੇ ਪਹਿਲਾਂ ਹਿੰਦੀ ਫਿਰ ਇੰਗਲਿਸ਼, ਥੱਲੇ ਪੰਜਾਬੀ ਕਰਦੇ ਆ ਜਮਾਂ ਥੱਲੇ, ਜੋ ਕਿ ਆਪਣੇ ਪੰਜਾਬ ਦੇ ਵਿੱਚ ਵੀ ਲਾ ਲਓ, ਹਰਿਆਣੇ ਵਿੱਚ ਵੀ ਲਾ ਲਓ, ਜਿਹਦੇ ਵਿੱਚ ਕੀ ਥੱਲੇ ਕਰਦੇ ਹੈਗੇ ਪੰਜਾਬੀ। ਤੇ ਬਾਈ ਨੇ ਬਈ ਸਕੂਲਾਂ ਵਿੱਚ ਕੀ, ਹੋਰ ਵੀ ਮੰਨ ਕੇ ਚੱਲੋ ਸਕੂਲਾਂ 'ਚ ਵੱਡੇ ਵੱਡੇ ਦੂਰ ਦੂਰ ਸ਼ਹਿਰਾਂ ਦੇ ਵਿੱਚ ਆਪਣੇ ਜੋ ਕਿ ਜਿੱਥੇ ਜਿੱਥੇ ਆਪਣੇ ਬਾਈ ਦੀ ਪਹੁੰਚ ਪੈਂਦੀ ਸੀ, ਦੂਰ ਦੂਰ ਜਾ ਕੇ ਮਾਂ ਬੋਲੀ ਪੰਜਾਬੀ ਹੈ ਜਿਹੜੀ ਉਹ ਆਪਣੇ ਟੌਪ 'ਤੇ ਲੈ ਕੇ ਆਇਆ। ਇਹ ਗੱਲਾਂ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਨੇ ਇਹਨਾਂ ਨੂੰ ਪੱਚੀ ਸਾਲ ਤੋਂ ਪਾਉਂਦੇ ਆਏ ਹਾਂ ਵੋਟ ਆਪਾਂ, ਇਸ ਵਾਰ ਬਾਈ ਨੂੰ ਪਾ ਕੇ ਦੇਖੋ ਯਾਰ, ਕਿੱਡੀ ਕੁ ਗੱਲ ਆ। ਜਿੱਥੇ ਆਪਾਂ ਇੰਨਾ ਟਾਈਮ ਉਹਨਾਂ ਨੂੰ ਵਰਤ ਕੇ ਦੇਖਿਆ, ਉਹਨੂੰ ਵਰਤ ਕੇ ਦੇਖੋ। ਜਿਵੇਂ ਕਿ ਇਹ ਸਿਆਣੇ ਬੰਦੇ ਆ, ਬਜ਼ੁਰਗ, ਉਹਨਾਂ ਨੂੰ ਕੁਝ ਪਤਾ ਨਹੀਂ ਹੈਗਾ ਇਸ ਬੰਦੇ ਬਾਰੇ, ਬਾਈ ਲੱਖਾ ਸਿੰਘ ਸਿਧਾਣੇ ਬਾਰੇ, ਕਿਉਂਕਿ ਉਹ ਆਪਦੇ ਟਾਈਮ 'ਚ ਜਿਵੇਂ ਆਪਦੇ ਟਾਈਮ ਦੇ ਵਿੱਚ ਪਾਉਂਦੇ ਸੀ ਉਹਨਾਂ ਨੂੰ, ਪਾਉਂਦੇ ਤੁਰੇ ਆਉਂਦੇ ਆ, ਪਾਉਂਦੇ ਤੁਰੇ ਆਉਂਦੇ ਆ, ਫਿਰ ਉਹ ਕਿਹੜਾ ਤੁਹਾਨੂੰ ਕਣਕ ਘਰੇ ਸੁੱਟ ਕੇ ਵਗ ਜਾਂਦੇ ਆ। ਇਸ ਵਾਰ ਬਾਈ ਨੂੰ ਨਵਾਂ ਨਵਾਂ, ਚੱਲ ਆਪਾਂ ਐਂ ਦੇਖੋ, ਜਦੋਂ ਪਹਿਲਾਂ ਇਹਨੂੰ ਚੁਣਿਆ ਸੀ ਆਪਾਂ, ਹਨਾ, ਭਗਵੰਤ ਮਾਨ ਨੂੰ, ਕੀ ਕਰਤਾ ਇਹਨੇ? ਤੁਸੀਂ ਆਪ ਦੱਸੋ ਕੀ ਕਰਿਆ ਗਾ ਪੰਜਾਬ ਦੇ ਵਿੱਚ? ਐਂ ਦੱਸੋ, ਚਾਰ ਸੌ ਰੁਪਈਆ ਦਿਹਾੜੀ ਆ, ਜਿਹਦੇ ਵਿੱਚ ਕੀ ਆਪਣਾ ਮਜ਼ਦੂਰ ਦੋ ਢਾਈ ਸੌ ਰੁਪਈਆ ਚੁੱਲ੍ਹੇ ਦਾ ਖਰਚਾ ਹੋ ਜਾਂਦਾ, ਬਾਕੀ ਬੱਚਿਆਂ ਦੀ ਪੜ੍ਹਾਈ ਲਾ ਲਓ, ਹੋਰ ਵੀ ਕੁਝ ਲਾ ਲਓ, ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਚਾਰ ਸੌ ਰੁਪਈਏ 'ਚੋਂ? ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਮਜ਼ਦੂਰੀ ਆਪਣੀ ਛੇ ਸੱਤ ਸੌ ਰੁਪਈਆ ਹੋਣੀ ਚਾਹੀਦੀ ਆ। ਪਹਿਲਾ ਨੰਬਰ ਤਾਂ ਮਜ਼ਦੂਰੀ ਤੇ, ਦੂਜਾ ਨੰਬਰ ਆਪਾਂ ਕਵਾਂਗੇ ਰਾਸ਼ਨ ਪਾਣੀ, ਜੋ ਕਿ ਆਪਣਾ ਨੂੰ ਛੇ ਛੇ ਮਹੀਨੇ ਲੰਘ ਜਾਂਦੇ ਆ, ਜਿਹਦੇ ਵਿੱਚ ਕਿ ਇਹ ਆਪਾਂ ਨੂੰ ਛੇ ਛੇ ਮਹੀਨਿਆਂ ਤੋਂ ਵੀ ਇਹ ਮਸਾਂ ਦਿੰਦੇ ਆ ਕਣਕ, ਉਹ ਵੀ ਪੰਜ ਕਿੱਲੋ ਇੱਕ ਬੰਦੇ ਮਗਰ। ਯਾਨੀ ਕਿ ਆਪਾਂ ਇਹ ਕਹਿਣਾ ਚਾਹੁੰਦੇ ਆ, ਜ਼ਿਆਦਾ ਸਮਾਂ ਨਹੀਂ ਲੈਂਦੇ, ਵੀ ਇਹ ਸਰਕਾਰਾਂ ਨੂੰ ਲੈ ਕੇ ਹਜੇ ਵੀ ਲੋਕਾਂ ਦੀ ਮੱਤ ਮਰੀ ਪਈ ਆ। ਹਜੇ ਵੀ ਕਹਿੰਦੇ ਆ ਅਸੀਂ ਇਹਨਾਂ ਨੂੰ ਪਾਵਾਂਗੇ, ਮੋਦੀ ਨੂੰ ਪਾਵਾਂਗੇ, ਅਸੀਂ ਇਹਨੂੰ ਪਾਵਾਂਗੇ, ਮੰਨ ਕੇ ਚਲੋ ਉਮੀਦਵਾਰ ਜਿਹੜੇ ਆਪਣੇ ਕੀ ਕਹਿੰਦੇ ਹੁੰਦੇ ਆ ਇਹਦਾ ਨਾਂ ਭਗਵੰਤ ਮਾਨ ਨੂੰ ਪਾਵਾਂਗੇ। ਬਾਈ ਲੱਖਾ ਸਿਧਾਣਾ ਨੂੰ ਜਿਤਾਓ। ਆਪਾਂ ਇਸ ਵਾਰ ਕਹਿੰਦੇ ਆ ਬਈ ਨਵਾਂ ਉਮੀਦਵਾਰ ਵੀ ਚੁਣ ਕੇ ਦੇਖੋ। ਹਰ ਵਾਰ ਚੱਕ ਕੇ ਮੂੰਹ ਤੁਸੀਂ ਇੱਧਰ ਪਾ ਦਿੰਦੇ, ਜਿਵੇਂ ਕਿ ਇਹ ਬਜ਼ੁਰਗ ਆਪਾਂ ਕਹਿਣਾ ਤਾਂ ਚਾਹੁੰਦੇ ਨਹੀਂ, ਇਹ ਆਪਦੇ ਦੌਰ 'ਚ ਪਹਿਲਾਂ ਸ਼ੁਰੂ ਤੋਂ ਪਾਉਂਦੇ ਆਏ, ਪੱਚੀ ਸਾਲ ਹੋ ਗਏ। ਇੱਕ ਵਾਰ ਬਈ ਨਵਾਂ ਬੰ- ਨਵੇਂ ਨੂੰ ਵੀ ਪਾ ਕੇ ਦੇਖ ਲਓ, ਕਿਸੇ ਨੂੰ ਨਵਾਂ ਉਮੀਦਵਾਰ ਚੁਣ ਲਓ, ਕੀ ਆਪਣੀ ਮੰਨ ਕੇ ਚੱਲ ਕੋਈ ਦੇਸ਼ ਦਾ ਭਲਾ ਹੋ ਜੇ, ਜੋ ਕਿ ਆਪਣੀ ਪੰਜਾਬੀ ਮਾਂ ਬੋਲੀ ਮੁ- ਮੁੱਦਿਆਂ ਤੇ ਗੱਲਾਂ ਕਰਦਾ ਉਹ, ਪਾਣੀਆਂ ਦੇ ਗੱਲਾਂ ਤੇ, ਤੇ ਜੋ ਕਿ ਬੇਰੁਜ਼ਗ ਬੇਰੁਜ਼ਗਾਰੀਆਂ ਦੇ ਮੁੱਦਿਆਂ ਤੇ। ਤੇ ਤਾਂ ਕਿ ਆਪਾਂ ਇਹੀ ਕਹਿਣਾ ਚਾਹੁੰਦੇ ਆ ਬਈ। ਤੇ ਇੱਕ ਆਪਾਂ ਹੋਰ ਆਪਾਂ ਥੋੜ੍ਹੀ ਜਿਹੀ ਆਪਾਂ ਨੂੰ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ, ਜਿੱਥੇ ਵੀ ਆਪਣੀ ਵੀਡੀਓ ਜਾਊ, ਭਰਾ ਬਣ ਕੇ ਆਪਣਾ ਨਿਊ ਚੈਨਲ ਆ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ, thank you.